ਇਹ ਹੈ Malerkotla ਦਾ ਹਨੂਮਾਨ ਮੰਦਿਰ। ਮੁਸਲਮਾਨ ਭਾਈਚਾਰੇ ਦਾ ਇਹ ਨੌਜਵਾਨ ਹੈ, ਜੋ ਮੰਦਿਰ ਦਾ ਪ੍ਰਸ਼ਾਦ ਹੈ ਉਹ ਸਾਰਾ ਇੱਥੋਂ ਹੀ ਜਾਂਦਾ ਆ।
ਕੋਈ ਪਰੇਸ਼ਾਨੀ ਨਹੀਂ ਹੈ ਜੀ, ਪੂਰਾ ਭਾਈਚਾਰਾ ਹੈ, ਪ੍ਰਸ਼ਾਦ ਵੀ ਲੈਂਦੇ ਨੇ, ਅਸੀਂ ਵੀ ਅੰਦਰ ਆਉਂਦੇ ਜਾਂਦੇ ਰਹਿੰਦੇ ਹਾਂ, ਕੋਈ ਚੱਕਰ ਨਹੀਂ ਹੈਗਾ ਇਹੋ ਜਿਹਾ। ਬਾਕੀ ਮੰਦਰ ਜਾਂਦੇ ਹਾਂ, ਕੋਈ ਰੋਕ ਟੋਕ ਨਹੀਂ ਹੈ, ਪੁਜਾਰੀ ਨਾਲ ਵਧੀਆ ਸੰਬੰਧ ਨੇ, ਕੋਈ ਚੱਕਰ ਨਹੀਂ ਹੈ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਜਿੱਥੇ ਇੱਕ ਤਰਫ ਜੇਕਰ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਦੁਕਾਨਦਾਰਾਂ ਨੂੰ ਇੱਕ ਫਰਮਾਨ ਜਾਰੀ ਹੋਇਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਆਪਣੇ ਆਪਣੇ ਢਾਬਿਆਂ, ਰੈਸਟੋਰੈਂਟਾਂ ਦੇ ਬਾਹਰ ਮਾਲਕਾਂ ਦੀ ਨੇਮ ਪਲੇਟ ਲੱਗਣੀ ਜ਼ਰੂਰੀ ਹੈ। ਜਿਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਜਿੱਥੇ ਇਸ ਹੁਕਮ ਤੇ ਰੋਕ ਲਗਾ ਦਿੱਤੀ ਹੈ, ਉੱਥੇ ਹੀ ਅੱਜ ਤੁਹਾਨੂੰ Malerkotla ਸ਼ਹਿਰ, ਜੋ ਨਵਾਂ ਜ਼ਿਲ੍ਹਾ ਆ ਤੇ ਪੰਜਾਬ ਦਾ ਬਹੁਤ ਮੁਸਲਿਮ ਆਬਾਦੀ ਵਾਲਾ ਸ਼ਹਿਰ ਕਹਿ ਸਕਦੇ ਹਾਂ, ਜ਼ਿਲ੍ਹਾ ਕਹਿ ਸਕਦੇ ਹਾਂ, ਉੱਥੇ ਖੜੇ ਹਾਂ ਤੇ ਵੱਖਰੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਦੇ ਉਲਟ ਕਿ ਕਿਸ ਤਰ੍ਹਾਂ ਇਸ ਨੂੰ ਭਾਈਚਾਰਕ ਸਾਂਝ ਦਾ ਗੁਲਦਸਤਾ ਕਿਹਾ ਜਾਂਦਾ ਹੈ, ਸਾਰੇ ਧਰਮਾਂ ਦੇ ਲੋਕਾਂ ਦਾ ਇੱਕ ਦੂਸਰੇ ਨਾਲ ਕਿਸ ਤਰ੍ਹਾਂ ਸੰਬੰਧ ਪਿਆਰ ਹੈ, ਉਹ ਤੁਹਾਨੂੰ ਦਿਖਾਉਣ ਜਾ ਰਿਹਾ।
ਮੈਂ ਕਰਦਾ ਥੋੜ੍ਹੀ ਫਰੀ ਹੋ ਕੇ।
ਸਭ ਤੋਂ ਪਹਿਲਾਂ ਤਸਵੀਰ ਜ਼ਰੂਰ ਦੇਖ ਲਵੋ। ਇਹ ਹੈ Malerkotla ਦਾ ਹਨੂਮਾਨ ਮੰਦਿਰ। ਜੀ ਹਾਂ, ਬਿਲਕੁਲ Malerkotla ਦਾ ਹਨੂਮਾਨ ਮੰਦਿਰ ਆ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਨੇ ਉਹ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ, ਪੂਜਾ ਪਾਠ ਕਰਨ ਦੇ ਲਈ ਆਉਂਦੇ ਨੇ ਅਤੇ ਇੱਥੇ ਆਪਣੀ ਹਾਜ਼ਰੀ ਲਗਵਾਉਣ ਲਈ ਆਉਂਦੇ ਨੇ। ਤਾਂ ਵੱਡਾ ਹਨੂਮਾਨ ਮੰਦਿਰ ਹੈ ਤੇ ਇਹ ਬਾਜ਼ਾਰ ਹੈ, ਜਿਸ ਨੂੰ ਕਿ Malerkotla ਦਾ ਭੀੜ ਭਾੜ ਵਾਲਾ ਬਾਜ਼ਾਰ ਜ਼ਰੂਰ ਕਹਿ ਸਕਦੇ ਹਾਂ। ਤੇ ਅੰਦਰ ਇਹ ਤਸਵੀਰ ਦੁਕਾਨ ਦੀ, ਐਮ ਕੇ ਸਟੋਰ ਜਿਹੜਾ ਹੈਗਾ, ਖੁਸ਼ੀ ਦੀ ਹੱਟੀ ਚਪੜੌਦੇ ਵਾਲੇ ਨੇ। ਦੱਸ ਦਈਏ ਕਿ ਇਹ ਇੱਕ ਮੁਸਲਿਮ ਵੀਰ ਦੀ ਦੁਕਾਨ ਆ ਜੋ ਬਹੁਤ ਸਾਲ ਪੁਰਾਣੀ ਆ ਤੇ ਇਹਨਾਂ ਦੇ ਬਜ਼ੁਰਗ ਵੀ ਇੱਥੇ ਕੰਮ ਕਰਦੇ ਸੀ। ਤੇ ਵੱਡੀ ਗੱਲ ਹੈ ਕਿ ਮੁਸਲਿਮ ਹੈ, ਮੁਸਲਮਾਨ ਭਾਈਚਾਰੇ ਦਾ ਇਹ ਨੌਜਵਾਨ ਹੈ ਤੇ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਜੋ ਮੰਦਿਰ ਦਾ ਪ੍ਰਸ਼ਾਦ ਹੈ ਉਹ ਸਾਰਾ ਇੱਥੋਂ ਹੀ ਜਾਂਦਾ ਆ। ਇਸ ਤੋਂ ਪਹਿਲਾਂ ਕਿ ਦੁਕਾਨਦਾਰ ਨਾਲ ਗੱਲ ਕਰੀਏ, ਸਾਡੇ ਨਾਲ ਇੱਕ ਦੋਸਤ ਮੌਜੂਦ ਨੇ, ਗੱਲਬਾਤ ਕਰ ਲੈਣੇ ਇਹਨਾਂ ਨਾਲ।
ਇਹ ਹਨੂੰਮਾਨ ਮੰਦਿਰ ਹੈ, ਬਹੁਤ ਪ੍ਰਾਚੀਨ ਮੰਦਿਰ ਹੈ ਜੀ।
ਅਸੀਂ ਇੱਥੇ ਬਹੁਤ ਟਾਈਮ ਤੋਂ, ਮੈਂ ਪੈਂਤੀ ਸਾਲ ਮੇਰੀ ਉਮਰ ਹੋ ਗਈ, ਅਸੀਂ ਪੈਂਤੀ ਸਾਲ ਤੋਂ ਮਤਲਬ ਰੈਗੂਲਰ ਸਾਡੇ ਪੇਰੈਂਟਸ ਲੈ ਕੇ ਆ ਰਹੇ ਸੀ, ਹੁਣ ਅਸੀਂ ਬੜੇ ਹੋ ਗਏ ਤਾਂ ਅਸੀਂ ਰੈਗੂਲਰ ਇੱਥੇ ਆ ਰਹੇ ਹਾਂ। ਇਹ ਮੰਦਿਰ ਦੇ ਵਿੱਚ ਅਗਰ ਅਸੀਂ ਗੱਲ ਕਰੀਏ, ਪ੍ਰਸ਼ਾਦ ਅਗਰ ਅੰਦਰ ਲੱਗਦਾ ਹੈ ਤਾਂ ਅੰਦਰ ਦੋਨੋਂ ਰੇਹੜੀਆਂ ਲੱਗਦੀਆਂ ਹਰ ਮੰਗਲਵਾਰ, ਤੇ ਰੈਗੂਲਰ ਬੇਸਿਸ ਅਗਰ ਅਸੀਂ ਮੱਥਾ ਟੇਕਣਾ ਹੈ ਤਾਂ ਪ੍ਰਸ਼ਾਦ ਚਾਹੀਦਾ ਹੈ ਤਾਂ ਅਸੀਂ ਇਸ ਦੁਕਾਨ ਤੋਂ ਵੀ ਲੈ ਸਕਦੇ ਹਾਂ। ਅਸੀਂ ਇੱਥੋਂ ਵੀ ਲੈਂਦੇ ਹਾਂ, ਰੈਗੂਲਰ ਆਉਂਦੇ ਹਾਂ। ਔਰ ਇਹ ਜਿਹੜਾ Malerkotla ਸ਼ਹਿਰ ਹੈ, ਇਹ ਗੁਲਦਸਤੇ ਦਾ ਸ਼ਹਿਰ ਮੰਨਿਆ ਜਾਂਦਾ ਹੈ। Malerkotla ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਵੱਲੋਂ ਮਿਲ ਕੇ ਰਹਿੰਦੇ ਹੈ। ਅਗਰ ਅਸੀਂ ਦੀਵਾਲੀ ਦੀ ਗੱਲ ਕਰੀਏ, ਅਸੀਂ ਦੀਵਾਲੀ ਤੇ ਮਤਲਬ ਅਸੀਂ ਮੁਸਲਿਮ ਭਾਈਚਾਰੇ ਨਾਲ ਆਪਣੇ ਡੱਬਾ ਸ਼ੇਅਰ ਕਰਦੇ ਹਾਂ, ਮਿਠਾਈ ਦਿੰਦੇ ਹਾਂ। ਔਰ ਜੇ ਅਗਰ ਇਹਨਾਂ ਦੀ ਈਦ ਵੇਲੇ ਟਾਈਮ ਕਰਦੇ ਹਾਂ ਤਾਂ ਈਦ ਵੇਲੇ ਸਾਡੇ ਘਰੇ ਡੱਬਾ ਆਉਂਦਾ ਹੈ। ਅਸੀਂ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਹਾਂ। ਔਰ ਸਿੱਖ ਅਗਰ ਗੁਰਪੁਰਬ ਮਨਾਉਂਦੇ ਹਾਂ ਤਾਂ ਅਸੀਂ ਇਕੱਠੇ ਮਨਾਉਂਦੇ ਹਾਂ। ਕਾਫੀ ਜਗ੍ਹਾ ਅਸੀਂ ਇਕੱਠੇ ਹੋ ਕੇ ਮਿਲ ਕੇ ਸ਼ਹਿਰ 'ਚ ਮਤਲਬ ਇੱਕ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਦੇ ਹਾਂ ਇੱਥੇ।
ਕੀ ਕੀ ਸੁਨੇਹਾ ਦਵੋਗੇ ਲੋਕਾਂ ਨੂੰ, ਭਾਈਚਾਰੇ ਨੂੰ, ਕਿਉਂਕਿ Malerkotla ਇੱਕ ਇੱਕੋ ਤਰ੍ਹਾਂ ਰਹਿੰਦੇ ਨੇ?
ਦੇਖੋ, ਅਸੀਂ ਮਤਲਬ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਤਾਂ ਅਸੀਂ ਮਤਲਬ ਸਾਰੇ ਮਿਲ ਕੇ ਹੀ ਰਹਿ ਰਹੇ ਹਾਂ। ਮਤਲਬ ਚਾਹੇ ਦੀਵਾਲੀ ਮਨਾਉਂਦੇ ਹਾਂ, ਚਾਹੇ ਗੁਰਪੁਰਬ ਮਨਾਉਂਦੇ ਹਾਂ, ਚਾਹੇ ਈਦ ਮਨਾਉਂਦੇ ਹਾਂ, ਚਾਹੇ ਰੈਗੂਲਰ ਸਾਰੇ ਤਿਉਹਾਰ, ਚਾਹੇ ਹੋਲੀ ਹੈ, ਮਤਲਬ ਅਸੀਂ ਸਾਰੇ ਇਕੱਠੇ ਹੀ ਮਨਾਉਂਦੇ ਹਾਂ, ਕੋਈ ਐਸੀ ਗੱਲ ਨਹੀਂ ਹੈ।
ਜਿਵੇਂ Malerkotla ਨੂੰ ਗੁਲਿਸਤਾਨ ਕਿਹਾ ਜਾਂਦਾ, ਇੱਥੇ ਕੋਈ ਐਵੇਂ ਭੇਦਭਾਵ ਨਹੀਂ ਹੈਗਾ ਕਿ ਸਾਰੇ ਲੋਕ ਮਿਲ ਕੇ ਕੰਮ ਕਰਦੇ ਨੇ। ਜੇ ਐਵੇਂ ਨਹੀਂ ਹੈਗਾ ਕਿ ਨਾ ਦੁ- ਦੁਕਾਨ ਤੇ ਜਾਣ ਤੋਂ ਪਹਿਲਾਂ ਨਾਮ ਪੜ੍ਹਿਆ ਜਾਊਗਾ ਕਿਹਦੀ ਦੁਕਾਨ ਹੈ, ਕਿਤੋਂ ਸਮਾਨ ਲਿੱਤਾ ਜਾਵੇ, ਕਿਤੋਂ ਨਾ ਲਿੱਤਾ ਜਾਵੇ। ਇੱਥੇ ਸਿਰਫ ਕੁਆਲਿਟੀ ਦੇਖੀ ਜਾਂਦੀ ਹੈ, ਸਮਾਨ ਦੇਖਿਆ ਜਾਂਦਾ, ਨਾ ਕਿ ਬੰਦਾ ਸਾਹਮਣੇ ਦੇਖਿਆ ਜਾਂਦਾ ਕਿ ਕੌਣ ਵੇਚ ਰਿਹਾ ਹੈ, ਕਿਹੜੇ ਮਜ਼ਹਬ ਦਾ ਵੇਚ ਰਿਹਾ ਹੈ। ਇੱਥੇ ਸਿਰਫ ਆਹ ਦੇਖਿਆ ਜਾਂਦਾ ਕਿ ਉਹ ਸਮਾਨ ਵਧੀਆ ਹੈ ਤਾਂ ਉਸ ਦੁਕਾਨ ਤੋਂ ਪਰਚੇਜ਼ ਕੀਤਾ ਜਾਂਦਾ। ਇੱਥੇ ਹੋਰ ਵੀ ਰੇਹੜੀਆਂ ਲੱਗਦੀਆਂ ਨੇ, ਬਟ ਮੰਦਰ 'ਚ ਸਿਰਫ ਮੰਗਲਵਾਰ ਨੂੰ ਰੇਹੜੀਆਂ ਲੱਗਦੀਆਂ ਨੇ, ਬਾਕੀ ਦਿਨ ਕੋਈ ਰੇਹੜੀ ਨਹੀਂ ਲੱਗਦੀ। ਜਿਹੜੇ ਬਾਕੀ ਦਿਨ ਆਉਂਦੇ ਨੇ ਪ੍ਰਵਾਸੀ, ਸਾਰੇ ਇੱਥੋਂ ਲੈਂਦੇ ਨੇ। ਮੰਗਲਵਾਰ ਨੂੰ ਵੀ ਲੋਕੀ ਇੱਥੋਂ ਲੈਂਦੇ ਨੇ ਪ੍ਰਸ਼ਾਦ। ਇਸ ਕਰਕੇ ਇਹ ਬਹੁਤ ਵਧੀਆ ਇੱਕ ਉਹ ਹੈ। ਵੀਰ ਜੀ ਚਾਲੀ ਸਾਲ ਤੋਂ ਇੱਥੇ ਦੁਕਾਨ ਖੋਲ੍ਹ ਕੇ ਬੈਠੇ ਨੇ।
ਸੁਨੇਹਾ ਕੀ ਦਿੰਦਾ Malerkotla ਸ਼ਹਿਰ?
Malerkotla ਸੁਨੇਹਾ ਸ਼ਹਿਰ ਇੱਕੋ ਹੀ ਦਿੰਦਾ ਹੈ ਜੀ ਕਿ ਸਾਰੇ ਮਿਲ ਜੁਲ ਕੇ ਰਹਿੰਦੇ ਆ। ਇੱਥੇ ਕੋਈ ਧਰਮ ਜਾਤ ਦਾ ਕੋਈ ਰੌਲਾ ਨਹੀਂ ਹੈਗਾ। ਇੱਥੇ ਸਾਰੇ ਲੋਕ ਇੱਕ ਮਿਲ ਕੇ ਪਰਿਵਾਰ ਵਾਂਗ ਰਹਿੰਦੇ ਨੇ। ਜਿਵੇਂ ਇੱਕ ਪਰਿਵਾਰ 'ਚ ਆਪਾਂ ਰਹਿੰਦੇ ਹਾਂ, ਉਵੇਂ ਹੀ ਸਾਰੇ Malerkotla ਦੇ ਵਾਸੀ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿੰਦੇ ਨੇ।
ਇੱਥੇ ਹਿੰਦੂ, ਸਿੱਖ, ਮੁਸਲਿਮ ਭਾਈ ਸਾਰੇ ਰਲ ਮਿਲ ਕੇ ਰਹਿੰਦੇ ਨੇ, ਸਭ ਦਾ ਕਾਰੋਬਾਰ ਸਾਂਝਾ ਹੈਗਾ ਤੇ ਇੱਥੇ ਇਹ ਵੀ ਨਹੀਂ ਦੇਖਿਆ ਜਾਂਦਾ ਕਿਸ ਦੀ ਦੁਕਾਨ ਆ ਜਾਂ ਕੀ ਆ, ਉਹ ਸਿਰਫ ਭਾਈਚਾਰਾ ਔਰ ਪਿਆਰ ਦੇ ਮੁਹੱਬਤ ਨਾਲ ਰਹਿੰਦੇ ਨੇ ਉਰੇ ਸਾਰੇ ਲੋਕ।
ਹੂੰ
ਤੇ ਅੱਗੇ ਹੀ ਮੇਰਾ ਇਹੀ ਸੁਨੇਹਾ ਹੈਗਾ ਕਿ ਸਾਰੇ ਰਲ ਮਿਲ ਕੇ ਪਿਆਰ ਨਾਲ ਰਹਿਣਾ ਤੇ ਇੱਥੇ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਐਸੀ ਕੋਈ ਗੱਲ ਨਹੀਂ ਹੈਗੀ।
ਦੇਖ, ਪਤਾ ਲੱਗਿਆ ਵੀ ਇੱਥੋਂ ਪ੍ਰਸ਼ਾਦ ਖਰੀਦਿਆ ਜਾਂਦਾ?
ਹਾਂਜੀ ਹਾਂਜੀ, ਪਤਾ ਲੱਗਾ, ਇੱਥੋਂ ਪ੍ਰਸ਼ਾਦ ਖਰੀਦਿਆ ਜਾਂਦਾ। ਮੰਦਿਰ ਦੇ ਵਿੱਚ ਜਦ ਵੀ ਮੱਥਾ ਟੇਕਣ ਜਾਂਦੇ ਹਾਂ ਤੇ ਇੱਕ ਇੱਕ ਇਕਲੌਤੀ ਉਰੇ ਮੁਸਲਿਮ ਭਾਈਚਾਰੇ ਦੀ ਦੁਕਾਨਾਂ ਲਗਭਗ ਜੋ ਪੈਂਤੀ ਚਾਲੀ ਸਾਲਾਂ ਤੋਂ ਚੱਲ ਰਹੀ ਹੈਗੀ, ਇਹਨਾਂ ਤੋਂ ਹੀ ਪ੍ਰਸ਼ਾਦ ਖਰੀਦਿਆ ਜਾਂਦਾ ਹੈਗਾ। ਤੇ ਮੰਗਲਵਾਰ ਨੂੰ ਆਉਂਦੇ ਨੇ ਵੀਰ ਰੇਹੜੀਆਂ ਵਾਲੇ, ਪਰ ਲੇਕਿਨ ਜਿਹੜਾ ਰੈਗੂਲਰ ਸਿਕਸ ਛੇ ਦਿਨ ਇਹਨਾਂ ਦੀ ਦੁਕਾਨ ਤੋਂ ਹੀ ਪ੍ਰਸ਼ਾਦ ਖਰੀਦ ਕੇ ਅੰਦਰ ਮੱਥਾ ਟੇਕਿਆ ਜਾਂਦਾ ਮੰਦਿਰ ਵਿੱਚ।
ਕੋਈ ਪਰੇਸ਼ਾਨੀ ਨਹੀਂ ਹੈ ਜੀ, ਪੂਰਾ ਭਾਈਚਾਰਾ ਹੈ, ਪ੍ਰਸ਼ਾਦ ਵੀ ਲੈਂਦੇ ਨੇ, ਅਸੀਂ ਵੀ ਅੰਦਰ ਆਉਂਦੇ ਜਾਂਦੇ ਰਹਿੰਦੇ ਹਾਂ, ਕੋਈ ਚੱਕਰ ਨਹੀਂ ਹੈਗਾ ਇਹੋ ਜਿਹਾ।
ਕੀ ਲੱਗਦਾ ਲੱਗ Malerkotla ਦੇ ਭਾਈਚਾਰਕ ਸਾਂਝ ਦੀ ਗੱਲ ਕਰੀਏ ਤਾਂ?
ਨਹੀਂ, ਇੱਥੇ ਤਾਂ ਕੋਈ ਗੱਲ ਨਹੀਂ ਹੈ ਜੀ ਇਹੋ ਜਿਹੀ, ਬਿਲਕੁਲ ਭਾਈਚਾਰਾ ਹੈ। ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਆਉਂਦੇ ਜਾਂਦੇ ਆ, ਇੱਕ ਦੂਜੇ ਨੂੰ ਭਾਈਚਾਰਾ ਬਹੁਤ, ਲੈਣ ਦੇਣ ਵੀ ਹੈ, ਕਾਰੋਬਾਰ ਵੀ ਨੇ, ਸਾਰਾ ਕੁਛ ਹੀ ਹੈ।
ਬਾਕੀ ਮੰਦਰ ਜਾਂਦੇ ਹਾਂ, ਕੋਈ ਰੋਕ ਟੋਕ ਨਹੀਂ ਹੈ, ਪੁਜਾਰੀ ਨਾਲ ਵਧੀਆ ਸੰਬੰਧ ਨੇ, ਕੋਈ ਚੱਕਰ ਨਹੀਂ ਹੈ।
ਜਿਹੜੇ ਲੋਕ ਬਾਹਰ ਆਉਂਦੇ ਨੇ ਭਾਈਚਾਰੇ ਨੂੰ ਲੈ ਕੇ, ਕੀ ਕਹੋਗੇ?
ਨਹੀਂ, ਉਹ ਤਾਂ ਜੀ ਮੀਡੀਆ ਹੀ ਹੈ,
ਹੂੰ
ਉਹ ਆਮ ਲੋਕਾਂ ਦੇ ਵਿੱਚ ਹੈ ਨਹੀਂ ਹੈਗਾ ਕੁਛ। ਅੰਡਰ ਵੱਡੀ ਵੈਲ ਪੋਲੀਟੀਸ਼ਨ ਹੈ ਜੋ ਵੀ ਹੈ, ਐਡੀ ਬੜੀ ਕੋਈ ਗੱਲਬਾਤ ਨਹੀਂ ਹੈਗੀ।
ਤੁਹਾਡੇ ਤੋਂ ਪ੍ਰਸ਼ਾਦ ਲੈਂਦੇ ਨੇ, ਕਿਸ ਕਿਸ ਚੀਜ਼ ਦਾ ਪ੍ਰਸ਼ਾਦ ਲੈ ਕੇ ਜਾਂਦੇ ਨੇ?
ਪਤਾਸੇ ਹੋ ਗਏ ਜੀ, ਗੁੜ ਚਨਾ ਹੋ ਗਿਆ, ਚਨੇ ਹੋ ਗਏ, ਇਹ ਆਪਾਂ ਤੋਂ ਲੈ ਕੇ ਜਾਂਦੇ ਨੇ। ਦੀਵਾਲੀ ਨੂੰ ਆਪਣੇ ਪ੍ਰਸ਼ਾਦ ਵਿਕਦਾ।
ਬਿਲਕੁਲ ਜੀ, ਦੱਸ ਦਈਏ ਕਿ ਇਹ ਭਾਈਚਾਰਕ ਸਾਂਝ ਹੈ, Malerkotla ਸ਼ਹਿਰ ਆ, ਗੁਲਦਸਤਾ ਆ, ਤੇ ਜਿੱਥੇ ਪਿਆਰ ਵੰਡਿਆ ਜਾਂਦਾ ਹੈ, ਮੁਹੱਬਤ ਵੰਡੀ ਜਾਂਦੀ ਹੈ, ਇੱਕ ਦੂਸਰੇ ਦੇ ਨਾਲ ਗਲਵੱਕੜੀ ਵੰਡੀ ਜਾਂਦੀ ਹੈ, ਤੋਹਫੇ ਵੰਡੇ ਜਾਂਦੇ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪਿਆਰ ਵੰਡਿਆ ਜਾਂਦਾ ਹੈ। Malerkotla ਵਾਹਿਦ ਇਕਲੌਤਾ ਅਜਿਹਾ ਜ਼ਿਲ੍ਹਾ ਪੰਜਾਬ ਦਾ ਜਿੱਥੇ ਬਹੁਤ ਮੁਸਲਿਮ ਆਬਾਦੀ ਵਾਲਾ ਸ਼ਹਿਰ ਤਾਂ ਹੈਗਾ ਹੀ ਆ, ਪਰ ਜਿੱਥੇ ਇੱਕ ਦੂਸਰੇ ਨਾਲ ਪਿਆਰ ਵੰਡਿਆ ਜਾਂਦਾ, ਤੋਹਫੇ ਵੰਡੇ ਜਾਂਦੇ ਨੇ, ਇੱਕ ਦੂਸਰੇ ਨਾਲ ਕਾਰੋਬਾਰ ਵੰਡੇ ਜਾਂਦੇ ਨੇ, ਭਾਈਚਾਰਕ ਸਾਂਝ ਆ। ਜੇ ਇੱਕ ਭਾਈਚਾਰੇ ਦੀ ਕਿਸੇ ਦੀ ਦੁਕਾਨ ਆ ਤਾਂ ਉਸਦੇ ਗ੍ਰਾਹਕ ਹਰ ਭਾਈਚਾਰੇ ਦੇ ਲੋਕ ਨੇ, ਸਹਿਯੋਗ ਕਰਦੇ ਨੇ। ਕਿਸੇ ਨੂੰ ਵੀ Malerkotla ਦੇ ਵਿੱਚ ਕਿਸੇ ਵੀ ਧਾਰਮਿਕ ਸਥਲ ਤੇ ਜਾਣ ਤੋਂ ਕੋਈ ਮਨਾਹੀ ਨਹੀਂ ਹੈ। ਸਾਰੇ ਇੱਕ ਦੂਸਰੇ ਦੇ ਨਾਲ ਪਿਆਰ ਦੇ ਨਾਲ ਰਹਿੰਦੇ ਨੇ ਤੇ ਇੱਕ ਦੂਸਰੇ ਨਾਲ ਸਹਿਯੋਗ ਕਰਦੇ ਨੇ, ਦੁੱਖ ਸੁੱਖ ਦਾ ਜਿਹੜਾ ਸਾਂਝਾ ਹੈ, ਇੱਕ ਦੂਸਰੇ ਲੋਕ ਬਣਦੇ ਨੇ। ਤੇ ਇਹ ਪਿਆਰ ਆ, ਇਹ ਮੁਹੱਬਤ ਹੈ। ਪੂਰੀ ਦੁਨੀਆ ਦੇ ਵਿੱਚ Malerkotla ਦਾ ਸ਼ਹਿਰ ਆਪਸੀ ਭਾਈਚਾਰ, ਗੰਗਾ ਜਮਨੀ ਤਹਿਜ਼ੀਬ ਦਾ ਸ਼ਹਿਰ ਜ਼ਿਲ੍ਹਾ Malerkotla, ਜਿੱਥੋਂ ਪੂਰੀ ਦੁਨੀਆ ਦੇ ਵਿੱਚ Malerkotla ਇੱਕ ਵੱਖਰੀ ਪਹਿਚਾਣ ਰੱਖਦਾ ਹੈ। ਤੁਹਾਨੂੰ ਇਸ ਪਿਆਰ ਤੇ ਇਸ ਭਾਈਚਾਰੇ ਦੀ ਸਾਂਝ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Malerkotla ਤੋਂ ਕੈਮਰਾਮੈਨ ਸੋਨੀ ਸ਼ਮਸ਼ਾਦ ਦੇ ਨਾਲ ਸੁੱਖਾ ਖੇੜੀਵਾਲਾ।